ਆਪਾਂ ਬਾਬੇ ਬੁੱਲ੍ਹੇ ਦੀ ਗੱਲ ਇੱਕ ਵਾਰੀ ਸੁਣਾਈ ਸੀ। ਕੁਟੀਆ 'ਚ ਬੁੱਲ੍ਹਾ ਬੈਠਾ ਤੇ ਬਾਹਰ ਉਹਦੇ ਮੁਰੀਦ ਨੇ ਕੁਝ ਜਿਹੜੇ ਸੇਵਾਦਾਰ ਸੀ। ਫਿਰ ਜਿਹੜੇ ਆਲੇ ਦੁਆਲੇ ਕੁਝ ਸੇਵਾ ਕਰਨ ਵਾਲੇ ਸੀ, ਉਹ ਬਾਹਰ ਗਾਜਰਾਂ ਪੁੱਟ ਕੇ ਖਾ ਰਹੇ ਸੀ। ਵੀਰਾਨ ਸੀ, ਹੋਰ ਕੀ ਮਿਲਦਾ ਸੀ ਉੱਥੇ? ਘੋੜ ਸਵਾਰ ਗੁਜ਼ਰ ਰਹੇ ਆ ਮੀਆਂ ਜੀ। ਤੁਸੀਂ ਗਾਜਰਾਂ ਖਾ ਰਹੇ ਹੋ ਰੋਜ਼ਿਆਂ ਦੇ ਦਿਨ, ਕੌਣ ਹੋ ਤੁਸੀਂ? ਕਹਿੰਦੇ ਜੀ ਹੈਗੇ ਤੇ ਮੁਸਲਮਾਨ ਆ। ਕਹਿੰਦੇ ਢਾਹ ਲਓ ਇਹਨਾਂ ਨੂੰ, ਮਾਰੋ ਚਪੇੜਾਂ। ਮੁਸਲਮਾਨ ਹੋ ਕੇ ਰੋਜ਼ਿਆਂ ਦੇ ਦਿਨਾਂ 'ਚ ਗਾਜਰਾਂ ਖਾ ਰਹੇ? ਕਹਿੰਦੇ ਭੁੱਖ ਲੱਗੀ ਸੀ। ਮੁਸਲਮਾਨ ਨੂੰ ਕਿਹੜਾ ਭੁੱਖ ਨਹੀਂ ਲੱਗ ਸਕਦੀ? ਹੁਣ ਉਹ ਸੂਫੀ ਅਲਮਸਤ, ਉਹਨਾਂ ਨੂੰ ਬਹੁਤੀ ਕੋਈ ਸ਼ਰ੍ਹਾ ਦੀ ਕੱਟੜਤਾ ਅਪਣਾਉਂਦੇ ਹੀ ਨਹੀਂ ਸੀ ਉਹ ਜੀ। ਫਕੀਰ ਦੀ ਕੁਟੀਆ ਵਿੱਚ ਹੈ, ਇਹ ਤੇ ਚੇਲੇ ਨੇ, ਫਕੀਰ ਅੰਦਰ ਹੋਣਾ, ਉਹਨੂੰ ਵੀ ਵੇਖੀਏ, ਜਿਹਦੇ ਚੇਲੇ ਇਦਾਂ ਦੇ ਆ, ਉਹ ਕਿੱਦਾਂ ਦਾ ਹੈ। ਤੇ ਅੰਦਰ ਜਾ ਕੇ ਬਹੁਤ ਰੋਹਬ ਨਾਲ ਕਹਿਣ ਲੱਗੇ, ਬਾਬਾ ਬੁੱਲ੍ਹਾ ਆਪਣੇ ਪਿਆ ਗੋਦੜੀ ਦੇ ਵਿੱਚ, ਤੇ ਕਹਿੰਦੇ ਕੌਣ ਹੈ ਤੂੰ? ਤੇ ਬੁੱਲ੍ਹੇ ਦਾ ਇਹ ਕਲਾਮ ਬੜਾ ਕਮਾਲ ਦਾ ਹੈ, ਬੁੱਲ੍ਹਿਆ ਕੀ ਜਾਣਾ ਮੈਂ ਕੌਣ, ਮਤਲਬ ਮੈਨੂੰ ਪਤਾ ਹੀ ਨਹੀਂ ਮੈਂ ਕੌਣ। ਹੱਥ ਏਦਾਂ ਮਾਰਿਆ, ਬੋਲੇ ਨਹੀਂ ਬੁੱਲ੍ਹਾ, ਹੱਥ ਮਾਰਿਆ, ਕੀ ਜਾਣਾ ਮੈਂ ਕੌਣ। ਦੋ ਵਾਰੀ ਤਿੰਨ ਵਾਰੀ ਰੋਹਬ ਨਾਲ ਪੁੱਛਿਆ, ਉਹਦੇ ਸਿਰ ਤੋਂ ਦੀ ਗੁਜ਼ਰ ਗਈ। ਅਜੇ ਨਹੀਂ ਹੈਗਾ ਕੁਝ ਵੀ ਬੁੱਲ੍ਹਾ, ਅਜੇ ਨਹੀਂ ਕੁਝ ਵੀ ਬਣਿਆ। ਉਹਨਾਂ ਨੇ ਕਿਹਾ ਮਸਤ ਮੌਲਾ, ਕੋਈ ਜਵਾਬ ਹੀ ਨਹੀਂ ਦਿੰਦਾ, ਚਲੇ ਗਏ। ਜਦੋਂ ਚਲੇ ਗਏ ਨਾ ਤੇ ਬੁੱਲ੍ਹਾ ਉਸੇ ਰੰਗ 'ਚ ਪਿਆ ਤੇ ਮੁਰੀਦ ਸਿਸਕੀਆਂ ਲੈਂਦੇ ਮੁਰਸ਼ਿਦ ਕੋਲ ਆਏ, ਸ਼ਿਕਵਾ ਕਰਕੇ ਕਹਿਣ ਲੱਗੇ ਜਿਹੜੇ ਤੁਹਾਡੇ ਕੋਲੋਂ ਗਏ ਨੇ ਨਾ, ਇਹਨਾਂ ਨੇ ਸਾਨੂੰ ਬੜਾ ਕੁੱਟਿਆ। ਕਹਿੰਦੇ ਕਿਉਂ ਸਿਸਕੀਆਂ ਲੈਂਦੇ ਹੋ? ਕਹਿੰਦੇ ਜੀ ਜਿਹੜੇ ਤੁਹਾਡੇ ਕੋਲੋਂ ਗਏ ਆ ਉਹਨਾਂ ਨੇ ਸਾਨੂੰ ਮਾਰਿਆ ਬੜਾ। ਕਿਉਂ ਮਾਰਿਆ? ਕਹਿੰਦੇ ਪੁੱਛਦੇ ਸੀ ਕੌਣ ਹੋ, ਅਸੀਂ ਕਿਹਾ ਅਸੀਂ ਮੁਸਲਮਾਨ, ਉਹਨਾਂ ਨੇ ਮਾਰਿਆ। ਮੁਸਲਮਾਨ ਹੋ ਕੇ ਰੋਜ਼ਿਆਂ ਦੇ ਦਿਨਾਂ 'ਚ ਗਾਜਰਾਂ ਖਾ ਰਹੇ ਹੋ, ਰੋਜ਼ੇ ਨਹੀਂ ਰੱਖੇ। ਤੇ ਬੁੱਲ੍ਹਾ ਜੀ ਹੱਸ ਪਏ, ਕਹਿਣ ਲੱਗੇ ਫਿਰ ਤੁਸੀਂ ਕੁਝ ਬਣੇ, ਕੁਝ ਹੋਏ, ਕੁਝ ਹੋਣ ਦਾ ਦਾਅਵਾ ਕੀਤਾ ਤੇ ਤੁਸੀਂ ਚੋਟਾਂ ਖਾਧੀਆਂ। ਮੈਂ ਕੱਖ ਵੀ ਨਹੀਂ ਸੀ, ਮੈਂ ਕੱਖ ਵੀ ਨਹੀਂ, ਮੈਂ ਕੁਝ ਵੀ ਹੋਣ ਦਾ ਦਾਅਵਾ ਨਹੀਂ ਕਰਦਾ। ਤੇ ਜਦੋਂ ਮੈਂ ਹੈ ਹੀ ਕੱਖ ਨਹੀਂ ਤੇ ਫਿਰ ਮੈਨੂੰ ਚੋਟਾਂ ਕਾਹਦੀਆਂ? ਜਿਹੜਾ ਕੁਝ ਹੈ ਉਹ ਤੇ ਚੋਟਾਂ ਖਾ ਰਿਹਾ, ਮੈਂ ਤੇ ਕੱਖ ਵੀ ਨਹੀਂ, ਕੁਝ ਵੀ ਨਹੀਂ। ਮੈਂ ਨਾਹੀ, ਬਾਣੀ ਦਾ ਕਥਨ, ਸਧਨਾ ਜੀ ਦੇ ਬਚਨ, ਧੰਨ ਬਾਬਾ ਸਧਨਾ ਜੀ। ਮੈਂ ਨਾਹੀ ਕਛ ਹਉ ਨਾਹੀ, ਕਿਛ ਆਹੇ ਨਾ ਮੋਰਾ, ਮੈਨੂੰ ਕੀ ਪਤਾ।